ਬਜ਼ੁਰਗਾਂ ਦੀ ਵੀ ਆਪਾਂ ਨੂੰ ਇੱਜ਼ਤ ਕਰਨੀ ਚਾਹੀਦੀ ਹੈ, ਬਜ਼ੁਰਗ ਨਹੀਂ ਲੱਭਦੇ ਹੁੰਦੇ। ਕਿਸੇ ਟ੍ਰੇਨ ਦੇ ਵਿੱਚ 15-20 ਚੜ੍ਹ ਗਏ ਮੁੰਡੇ, ਇੱਕ ਡੱਬੇ 'ਚ ਹੀ ਬਹਿ ਗਏ, ਇੱਕ ਬਾਪੂ ਬਹਿ ਗਿਆ। ਬਾਪੂ ਸ਼ਿੰਦਰ ਸਿੰਘ ਵੀ ਬੈਠਾ, ਉਹ ਸਾਹਮਣੇ ਦਿਸ ਗਿਆ ਹੁਣ ਮੈਨੂੰ। ਆਏ ਬਾਪੂ ਬਹਿ ਗਿਆ ਇੱਕ ਵਿੱਚ, 15-20 ਮੁੰਡੇ ਸਾਰੇ। ਉਹ ਗੱਲਾਂ ਕਰਨ ਲੱਗ ਗਏ, ਕਹਿੰਦੇ ਵੀ ਬੋਰ ਜੇ ਹੋਈ ਜਾਂਦੇ ਆ, ਸਫ਼ਰ ਆ ਲੰਮਾ, ਵੀ ਕੀ ਕਰੀਏ ਹੁਣ, ਟਾਈਮ ਨਹੀਂ ਲੰਘਦਾ। ਕਹਿੰਦੇ ਇੱਕ ਕਹਿੰਦਾ ਕੋਈ ਇਲਤ ਨਾ ਕਰੀਏ, ਦੂਜਾ ਕਹਿੰਦਾ ਕੀ ਇਲਤ ਕਰੀਏ? ਕਹਿੰਦਾ ਰੱਸੀ ਜਿਹੀ ਖਿੱਚ ਦਿੰਦੇ ਆ, ਟ੍ਰੇਨ ਹੀ ਰੋਕ ਦਿੰਦੇ ਆ। ਲੈ ਇਹੋ ਜਿਹੀ ਉਮਰ ਹੁੰਦੀ ਏ ਉਹ ਬੰਦੇ ਨੂੰ ਇਲਤਾਂ ਹੀ ਸੁੱਝਦੀਆਂ ਉਦੋਂ। ਦੂਜਾ ਕਹਿੰਦਾ ਦੇਖ ਥੱਲੇ ਲਿਖਿਆ, ਜਿਹੜਾ ਟ੍ਰੇਨ ਰੋਕੂਗਾ 500 ਰੁਪਈਆ ਜੁਰਮਾਨਾ ਜਾਂ 6 ਮਹੀਨੇ ਦੀ ਕੈਦ ਜਾਂ ਦੋਨੇ ਵੀ ਹੋ ਸਕਦੇ ਆ। ਇੱਕ ਬਹੁਤਾ ਹੀ ਸਿਆਣਾ ਕਹਿੰਦਾ ਲੈ ਫੇਰ ਕੀ ਹੋ ਗਿਆ, 500 ਦੀ ਕਿਹੜੀ ਗੱਲ ਹੈ, ਆਪਾਂ 20 ਜਾਣੇ ਇਕੱਠੇ ਕਰ ਲਈਏ ਰੁਪਈਏ ਦੇ ਦਿਆਂਗੇ। ਉਹਨਾਂ ਨੇ ਪਾ ਕੇ 20 20 50 50 100 100 5 2000 ਰੁਪਈਆ ਇਕੱਠਾ ਕਰ ਲਿਆ। ਜਿਹੜਾ ਉਹਨਾਂ ਦਾ ਨੇਤਾ ਸੀ ਉਹਨੇ ਜੇਬ 'ਚ ਪਾ ਲਿਆ। ਕਹਿੰਦੇ ਰੋਕੀਏ ਟ੍ਰੇਨ। ਦੂਜਾ ਕਹਿੰਦਾ ਪੈਸੇ ਨਹੀਂ ਦੇਣੇ ਆਪਾਂ ਕਿਸੇ ਨੂੰ, ਪੈਸੇ ਸਾਂਭ ਕੇ ਰੱਖੋ, ਟ੍ਰੇਨ ਰੋਕਾਂਗੇ, ਟ੍ਰੇਨ ਰੁਕੂਗੀ, ਜਦੋਂ ਪੁਲਿਸ ਆਊਗੀ ਨਾਂ ਆ ਬਾਪੂ ਦਾ ਲਵਾਂਗੇ, ਕਹਿੰਦਾ ਇਹਨੂੰ ਫਸਾਵਾਂਗੇ, ਆਪਾਂ 20 ਜਾਣੇ ਆ ਇਕੱਲਾ ਐਂ ਕਰਾਂਗੇ, ਆਪਣੇ ਵੋਟਾਂ ਜ਼ਿਆਦੇ ਆ। ਕਹਿੰਦੇ 2000 ਕਰ ਲਿਆ ਇਕੱਠਾ। ਉਹ ਬਾਪੂ ਬੈਠਾ ਦੇਖਦਾ ਰਿਹਾ ਵੀ ਕਰਦੇ ਕੀ ਏ। ਇੱਕ ਨੇ ਸੰਗਲੀ ਜਿਹੀ ਖਿੱਚਤੀ, ਟ੍ਰੇਨ ਰੁਕ ਗਈ, ਚੀਕਾਂ ਨਿਕਲ ਗਈਆਂ ਟ੍ਰੇਨ ਦੀਆਂ। ਕਹਿੰਦਾ ਕਿਉਂ ਕਢਾ ਦੀਆਂ ਨਾ ਚੀਕਾਂ। ਟ੍ਰੇਨ ਰੁਕ ਗਈ, ਆ ਗਈ ਪੁਲਿਸ, ਕਿਹਨੇ ਰੋਕੀ ਆ, ਕਿਹਨੇ ਰੋਕੀ ਆ, ਪੈ ਗਿਆ ਰੌਲਾ। ਉਹ ਬਾਪੂ ਬੇਫਿਕਰ ਹੋਇਆ ਬੈਠਾ ਆਰਾਮ ਨਾਲ, ਉਹਨੂੰ ਡਰ ਹੀ ਕੋਈ ਨਹੀਂ। ਪੁਲਿਸ ਵਾਲੇ ਅੰਦਰ ਆ ਗਏ, ਕਿਹਨੇ ਟ੍ਰੇਨ ਰੋਕੀ ਹੈ ਬਈ ਦੱਸੋ? ਸਾਰਿਆਂ 20 ਨੇ ਨਾਂ ਲਿਆ, ਕਹਿੰਦੇ ਆਹ ਬਾਪੂ ਨੇ ਟ੍ਰੇਨ ਰੋਕੀ। ਪੁਲਿਸ ਵਾਲੇ ਕਹਿੰਦੇ ਹਾਂ ਬਾਪੂ ਕਿਉਂ ਰੋਕੀ ਹੈ ਟ੍ਰੇਨ? ਉਹ ਕਹਿੰਦਾ ਜੀ ਮੈਂ ਰੋਕੀ। ਕਿਉਂ? ਕਹਿੰਦਾ ਜੀ ਆਹ 20 ਜਾਣਿਆਂ ਨੇ ਮੇਰਾ 2000 ਰੁਪਈਆ ਕੱਢ ਲਿਆ, ਇਹਦੇ ਕੋਲੇ ਆ। ਕਹਿੰਦਾ ਜਿਹੜਾ ਮੂਹਰੇ ਬੈਠਾ। ਨਹੀਂ ਨਹੀਂ ਅਸੀਂ ਨਹੀਂ ਕਹਿੰਦੇ ਚੋਰੀ। ਉਹ ਕਹਿੰਦਾ ਮੈਂ ਨੋਟ ਗਿਣਾ ਦਿੰਦਾ, ਇੰਨੇ 200 ਦੇ, ਇੱਕ 500 ਦਾ, 20 ਦਾ, ਇੱਕ ਪਾਟਿਆ ਜਾਂ 10 ਦਾ। ਕਹਿੰਦਾ ਉਹਦੇ ਸਾਹਮਣੇ ਤਾਂ ਉਗਰਾਹੀ ਕੀਤੀ ਸੀ। ਕਹਿੰਦਾ ਮੇਰਾ 2000 ਰੁਪਈਆ ਕੱਢ ਲਿਆ ਇਹਨਾਂ ਨੇ। ਲਓ ਵੀ ਥਾਣੇਦਾਰ ਤੁਹਾਨੂੰ ਪਤਾ ਮਿੱਠਾ ਹੀ ਬੋਲਦੇ ਹੁੰਦੇ ਆ। ਥਾਣੇਦਾਰ ਕਹਿੰਦਾ ਬਾਪੂ ਤੈਂ ਬੜਾ ਬਹਾਦਰੀ ਦਾ ਕੰਮ ਕਰਿਆ, ਲਓ ਮੁੰਡਿਓ 2000 ਰੁਪਈਆ ਇਹਨੂੰ ਵਾਪਸ ਕਰੋ। ਲੈ ਬਾਪੂ ਨੂੰ 2000 ਰੁਪਈਆ ਸੱਚ ਬੋਲਣ ਦਾ ਇਨਾਮ ਮਿਲ ਗਿਆ, ਬੜਾ ਬਾਗੋ ਬਾਗ। ਹੁਣ ਪੁਲਿਸ ਵਾਲਿਆਂ ਨੇ ਲਾ ਲਈਆਂ ਹੱਥ ਘੜੀਆਂ 20 ਦੇ, ਚਲੋ ਚੋਰੀਆਂ ਕਰਦੇ ਹੋ ਹੁਣ ਤੁਹਾਨੂੰ ਸਜ਼ਾ। ਜਦੋਂ 20 ਦੇ ਹੱਥ ਘੜੀਆਂ ਲੱਗ ਗਈਆਂ, ਟ੍ਰੇਨ ਚੋਂ ਉਤਰਨ ਲੱਗੇ, ਉਹ ਐਂ ਬੁੜੇ ਕੰਨੀ ਅੱਖਾਂ ਕੱਢਦੇ ਆ ਵੀ ਤੂੰ ਕਿਹੜੇ ਪਿੰਡ ਦਾ, ਮਿਲਾਂਗੇ ਤੈਨੂੰ ਕਦੇ। ਉਹਦੇ ਕੰਨੀ ਅੱਖਾਂ ਕੱਢਦੇ ਆ ਤੇ ਬਾਪੂ ਫਿਰ ਚਿੱਟੀ ਦਾੜ੍ਹੀ ਤੇ ਹੱਥ ਫੇਰਦਾ, ਕਹਿੰਦਾ ਇਹ ਧੁੱਪ ਨਾਲ ਨਹੀਂ ਆਈ, ਆਖੋ ਸੱਤ ਤੇਰਾ।